ਇਸ ਸਮੇਂ HULCHAL PUNJAB DEE ਟੀਮ ਕੀ ਕੈਬਨਿਟ ਮੰਤਰੀ ਲਾਲ ਚੰਦ ਦੇ ਘਰ ਬਾਹਰ ਪਹੁੰਚੀ ਹੈ। ਪਰ ਤੁਹਾਨੂੰ ਵੀ ਦੱਸਾਂਗੇ ਜਿੱਥੇ ਇਹ ਕਿਸਾਨ ਮੋਰਚਾ ਦੇ ਪਾਸੋਂ ਜਿਹੜਾ ਕਿ ਅਲੱਗ-ਅਲੱਗ ਜਥੇ- ਅਹ ਜਥੇਬੰਦੀਆਂ ਦੇ ਪਾਸੋਂ ਅੱਜ ਇਹ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਐਮਐਲਏ ਆ, ਉਹਨਾਂ ਦੇ ਘਰਾਂ ਦੇ ਬਾਹਰ ਧਰਨੇ ਲਾਏ ਗਏ ਆ। ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿਸਾਨ ਆਗੂਆਂ ਦਾ ਕਿ ਜਿਹੜੀ ਸਾਡੀ ਕੁਝ ਦਿਨ ਪਹਿਲਾਂ ਪੰਜਾਬ ਦੇ ਸੀਐਮ ਭਗਵੰਤ ਮਾਨ ਨਾਲ ਮੀਟਿੰਗ ਸੀ, ਪਰ ਉਹ ਜਿਹੜੀ ਮੀਟਿੰਗ ਅੱਧ ਘਰ ਵਿੱਚ ਛੱਡ ਕੇ ਭੱਜਦੇ ਨਜ਼ਰ ਆਏ ਸੀ। ਕਿ ਜਿਹੜੀ ਪੰਜਾਬ ਦੀਆਂ ਸੰਬੰਧੀ ਜਿਹੜੀ ਮੰਗਾਂ ਹੈਗੀਆਂ ਸੀ, ਪਰ ਉਹ ਮੰਗਾਂ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਲਾਗੂ ਕੀਤੀਆਂ ਜਾਣ। ਪਰ ਜੇ ਉਹਨਾਂ ਦਾ ਵੀ ਕਹਿਣਾ ਹੈ ਕਿ ਜੇ ਨਹੀਂ ਮੰਗਾਂ ਲਾਗੂ ਕੀਤੀਆਂ ਗਈਆਂ, ਪਰ ਸਾਡਾ ਜਿਹੜਾ ਸੰਘਰਸ਼ ਹੈ ਹੋਰ ਵੀ ਤਿੱਖਾ ਕੀਤਾ ਜਾਏਗਾ। ਪਰ ਕਿ ਸਾਡੇ ਕਿਸਾਨ ਆਗੂ ਜਿਹੜੇ ਕਿ ਜੇਲ੍ਹਾਂ ਦੇ ਵਿੱਚ ਵੀ ਡੱਕੇ ਗਏ ਆ, ਪਰ ਇਹ ਗੱਲ ਕਰਾਂਗੇ ਕਿ ਕੁਝ ਸਾਡੇ ਜਿਹੜੇ ਕਿਸਾਨ ਆਗੂ ਜਾਂ ਕਿਸਾਨ ਸਾਡੇ ਮੋਰਚਾ ਜਿਹੜੇ ਵੀ ਪ੍ਰਧਾਨ ਸੀ, ਉਹਨਾਂ ਨੂੰ ਜਿਹੜਾ ਕਿ ਨਜ਼ਰਬੰਦ ਵੀ ਉਹਦੇ ਘਰਾਂ 'ਚ ਨਜ਼ਰਬੰਦ ਵੀ ਕੀਤਾ ਗਿਆ ਸੀ। ਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ ਤੇ ਪੰਜਾਬ ਦੇ ਵਿੱਚ ਸੰਘਰਸ਼ ਜਿਹੜਾ ਹੋਰ ਵੀ ਤਿੱਖਾ ਹੋਏਗਾ। ਚਲੋ ਗੱਲਬਾਤ ਕਰਦੇ ਹਾਂ ਕਿਸਾਨ ਆਗੂ ਨਾਲ, ਕੀ ਕਹਿਣਾ ਇਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਮੇਰਾ ਨਾਮ ਸਤਬੀਰ ਸਿੰਘ, ਕਿਰਤੀ ਕਿਸਾਨ ਯੂਨੀਅਨ ਦੇ ਸਟੇਟ ਦੇ ਵਾਈਸ ਪ੍ਰੈਜ਼ੀਡੈਂਟ।
ਜਦੋਂ ਮੈਂ ਗੇਟ ਖੋਲ੍ਹਿਆ, ਉਹਨਾਂ ਗੇਟ ਖੋਲ੍ਹਿਆ, ਮੈਂ ਅੰਦਰ ਗਿਆ।
ਅੱਜ ਦਾ ਜਿਹੜਾ ਸਾਡਾ ਧਰਨਾ, ਉਹ ਭਗਵੰਤ ਮਾਨ ਸਰਕਾਰ ਨੇ ਜਿਹੜਾ ਗੱਲਬਾਤ ਦੇ ਦੌਰਾਨ ਕਿਸਾਨਾਂ ਦੇ ਨਾਲ ਰਵੱਈਆ ਅਖਤਿਆਰ ਕੀਤਾ ਔਰ ਪੰਜ ਤਰੀਕ ਦੇ ਧਰਨੇ ਨੂੰ ਚੰਡੀਗੜ੍ਹ ਵਾਲੇ ਪੱਕੇ ਮੋਰਚੇ ਨੂੰ ਅਸਫਲ ਕਰਨ ਵਾਸਤੇ ਜੋ ਜ਼ਬਰ ਢਾਇਆ, ਉਹਦੇ ਖਿਲਾਫ ਹੈ।
ਮਰਦਾਂ ਦੇ ਅੱਖਾਂ ਚੋਂ ਪਾਣੀ ਵਗਦਾ ਤੇ ਮੇਰਾ ਤਸੱਲੀ ਹੁੰਦੀ। ਮੈਂ ਕਿਹਾ, ਮਹਾਂ ਰੋਣਾ ਨਹੀਂ, ਪੰਜਾਬ ਸਰਕਾਰ ਮੁਰਦਾਬਾਦ ਬੋਲੋ। ਮੇਰੀ ਮਾਂ ਨੇ ਕਿਹਾ, ਨਹੀਂ, ਮੈਂ ਨਹੀਂ ਬੋਲਣਾ, ਮੈਂ ਇਹ ਬੋਲਾਂਗੀ ਮੰਤਰੀ ਸਾਹਿਬ ਮੁਰਦਾਬਾਦ।
ਸੋ ਇਸ ਕਰਕੇ ਅੱਜ ਅਸੀਂ ਸਾਰੇ ਪੰਜਾਬ ਦੇ ਜਿਹੜੇ ਬਾਨਵੇਂ ਤੇ ਤਰਾਨਵੇਂ ਐਮਐਲਏ ਨੇ ਭਗਵੰਤ ਮਾਨ ਦੀ ਸਰਕਾਰ ਦੇ, ਉਹਨਾਂ ਮੂਹਰੇ ਪੰਜਾਬ ਭਰ ਦੇ ਵਿੱਚ ਜਿਹੜਾ ਅਸੀਂ ਇਸ ਤਰ੍ਹਾਂ ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਧਰਨੇ ਦੇ ਰਹੇ ਹਾਂ ਔਰ ਉਹਨਾਂ ਨੂੰ ਇਹ ਗੱਲ ਕਹਿ ਰਹੇ ਹਾਂ ਅਸੀਂ ਕਿ ਪਹਿਲੀਆਂ ਸਰਕਾਰਾਂ ਤੋਂ ਦੁਖੀ ਲੋਕਾਂ ਨੇ ਤੁਹਾਨੂੰ ਅੱਗੇ ਲਿਆਂਦਾ ਸੀ ਔਰ ਅੱਜ ਤੁਸੀਂ ਉਹਨਾਂ ਨਾਲੋਂ ਵੀ ਜਿਹੜਾ ਨਾ ਅੱਗੇ ਜਾ ਰਹੇ ਹੋ ਆਪਣੇ ਅਮਲਾਂ ਦੇ ਵਿੱਚ, ਔਰ ਨੀਤੀਆਂ ਦੇ ਪੱਧਰ ਤੇ ਵੀ ਤੁਹਾਡੇ ਵਿੱਚ ਕੋਈ ਅੰਤਰ ਨਹੀਂ ਆ।
ਧੰਨਵਾਦ। ਇਹਨਾਂ ਦੇ ਬਾਅਦ ਜਗਦੀਪ ਸਿੰਘ ਜੀ ਕੱਤੋਵਾਲ
ਇਸ ਕਰਕੇ ਗੱਲਬਾਤ ਦੇ ਨਾਲ ਹੀ ਮਸਲੇ ਹੱਲ ਹੋਣੇ ਨੇ, ਧਮਕੀਆਂ ਨਾਲ, ਡਰਾਵਿਆਂ ਨਾਲ ਤੇ ਗੱਲਬਾਤ ਤੋਂ ਭੱਜਣ ਨਾਲ ਜਿਹੜਾ ਮਸਲਾ ਹੱਲ ਨਹੀਂ ਹੋਣਾ ਆ।
ਅੱਜ ਦੇ ਇਸ ਧਰਨੇ ਪਹੁੰਚੇ ਕਾਰਜਯੋਗ ਸਾਥੀ, ਮੇਰੀਆਂ ਮਾਤਾਵਾਂ ਭੈਣਾਂ, ਇਹ ਕਿਸਾਨ ਮੋਰਚੇ ਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਇਸ ਕਰਕੇ ਜਿਹੜਾ ਸਾਡੀਆਂ ਅਠਾਰਾਂ ਮੰਗਾਂ ਨੇ, ਜਿਹਨਾਂ ਬਾਰੇ ਭਗਵੰਤ ਮਾਨ ਸਰਕਾਰ ਕਹਿੰਦਾ ਕਿ ਮੇਰੇ ਨਾਲ ਕੋਈ ਪੰਜਾਬ ਨਾਲ ਸੰਬੰਧਿਤ ਮੰਗਾਂ ਹੀ ਨਹੀਂ ਹੈ, ਇਹ ਸਾਰੀਆਂ ਮੰਗਾਂ ਦਿੱਲੀ ਨਾਲ ਹੈ।
ਕਾਰਜਯੋਗ ਸਾਥੀ ਸਾਥੀ ਨੇ ਬੜੀ ਵਧੀਆ ਗੱਲ ਕੀਤੀ ਆ।
ਅਸੀਂ ਕਹਿੰਦੇ ਆ ਵਾਂ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਵਾ ਤੇ ਖੇਤੀ ਪ੍ਰਧਾਨ ਸੂਬੇ ਦੇ ਜਿਹੜੀਆਂ ਸਮੱਸਿਆਵਾਂ ਨੇ ਉਹ ਪੰਜਾਬ ਦੀ ਸਰਕਾਰ ਨਾਲ ਹੀ ਸੰਬੰਧਿਤ ਹੋਣੀਆਂ ਨੇ।
ਇਹ ਉਹੀ ਮੰਤਰੀ ਆ, ਉਹੀ ਮੰਤਰੀ ਆ ਜਿਹੜਾ ਦੇਖਣ ਦੇ ਸਾਡੇ ਨਾਲ ਦਿੱਲੀ ਤੋਂ ਕਹਿੰਦਾ ਰਿਹਾ, ਤੇ ਅੱਜ ਉਹੀ ਮੰਤਰੀ ਆ, ਅੰਨ੍ਹਾ ਹੋ ਗਿਆ।
ਇਸ ਕਰਕੇ ਤੁਹਾਡਾ ਇਹ ਤਰਕ ਬਿਲਕੁਲ ਗਲਤ ਆ ਵੀ ਪੰਜਾਬ ਨਾਲ ਕੋਈ ਮੰਗ ਹੀ ਨਹੀਂ ਸੰਬੰਧਿਤ ਹੈ। ਸੋ ਜਿੱਥੋਂ ਤੱਕ ਖੇਤੀ ਮੰਡੀਕਰਨ ਦਾ ਜਿਹੜਾ ਖਰੜਾ ਰੱਦ ਕੀਤਾ ਸੀ, ਅਸੀਂ ਉਹਨਾਂ ਨੂੰ ਮੀਟਿੰਗ ਦੇ ਵਿੱਚ ਇਹ ਵੀ ਗੱਲ ਕਹੀ ਹੈ ਕਿ ਤੁਸੀਂ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਰੱਦ ਕੀਤਾ, ਇਹਦੇ ਨਾਲ ਮੋਦੀ ਸਰਕਾਰ ਤੇ ਦਬਾਅ ਪਾਓ ਕਿ ਦੇਸ਼ ਦੇ ਵਿੱਚ ਵੀ ਇਸ ਖਰੜੇ ਨੂੰ ਲਾਗੂ ਕਰਨ ਤੋਂ ਜਿਹੜਾ ਨਾ ਮਨਾ ਕਰਕੇ ਇਹਨੂੰ ਰੱਦ ਕੀਤਾ ਜਾਏ।
ਉਹਨੂੰ ਚੰਗੇ ਭਲੇ ਬੰਦੇ ਲੱਭਣੋਂ ਹਟ ਗਏ। ਚਾਹੀਦਾ ਤੇ ਇਹ ਸੀ ਕਿ ਉਹ ਜੇ ਸਰਕਾਰ ਜੇ ਚਾਹੀਦੀ ਰਿਹਾ, ਜੇ ਉਹਨੇ ਆਪਣੀ ਚਾਦਰਾ ਬਦਲੀ ਹੋਈ, ਪਰ ਜੇ ਵੀ ਸੋਚਦਾ ਚੱਲਿਆ ਦਿੱਲੀ ਤੋਂ ਅਮਲ ਕਰਦਾ ਦਰਸ਼ਨ ਬੰਦ ਹੋ ਗਿਆ ਕਿ ਯੂਨੀਅਨ ਨਾਲ ਉਹਦੇ ਬਾਰੇ ਘੱਟੋ ਘੱਟ ਕੁਝ ਤੇ ਸੋਚਦਾ।
ਦੂਸਰਾ ਕਿ ਸਮੁੱਚਾ ਦੇਸ਼ ਦੇ ਵਿੱਚ ਔਰ ਪੰਜਾਬ ਦੇ ਵਿੱਚ ਕਿਸਾਨ ਕਰਜ਼ੇ ਦੇ ਜਾਲ 'ਚ ਫਸ ਕੇ ਖੁਦਕੁਸ਼ੀਆਂ ਕਰ ਰਹੇ ਨੇ। ਤੁਸੀਂ ਵੀ ਪੰਜਾਬ ਦੇ ਵਿੱਚ ਇਦਾਂ ਦਾ ਕਾਨੂੰਨ ਪਾਸ ਕਰੋ ਜਿਹਦੇ ਨਾਲ ਕਿਸਾਨਾਂ ਦਾ ਕਰਜ਼ਾ ਜਿਹੜਾ ਨਾ ਮਾਫ ਹੋ ਸਕੇ। ਪੰਜਾਬ ਦੀਆਂ ਫਸਲਾਂ ਜਿਹੜੀਆਂ ਨੇ, ਘੱਟੋ ਘੱਟ ਛੇ ਫਸਲਾਂ, ਬਾਸਮਤੀ, ਮੂੰਗੀ, ਮੱਕੀ, ਆਲੂ, ਗੋਭੀ, ਮਟਰ ਜਿਹੜੇ ਆ, ਇਹਨਾਂ ਦਾ ਤੁਸੀਂ ਐਮਐਸਪੀ ਜਿਹੜਾ ਤੈਅ ਕਰੋ ਔਰ ਕਿਉਂਕਿ ਇਹ ਖੇਤੀ ਨਾਲ ਸੰਬੰਧਿਤ ਨੇ, ਆਉਣ ਵਾਲੇ ਸਮੇਂ ਵਿੱਚ ਜਿਹੜੀ ਜਿਸ ਤਰ੍ਹਾਂ ਪਿਛਲੇ ਝੋਨੇ ਦੇ ਵਿੱਚ ਜਿਹੜਾ ਕੱਟ ਲੱਗਿਆ, ਜਿਹਦੇ ਨਾਲ ਕਿਸਾਨਾਂ ਦਾ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਉਹ ਬਰਬਾਦ ਹੋਇਆ, ਆਉਣ ਵਾਲੀ ਜਿਹੜੀ ਝੋਨੇ ਦੀ ਫਸਲ ਹੈ, ਕਿਹੜੀਆਂ ਕਿਸਮਾਂ ਬੀਜਣੀਆਂ ਨੇ, ਉਹਦੇ ਬਾਰੇ ਵੀ ਦੱਸਿਆ ਜਾਵੇ, ਤਾਂ ਜੋ ਪਿਛਲੀ ਵਾਰੀ ਕਿਉਂਕਿ ਭਗਵੰਤ ਮਾਨ ਨੇ ਕਿਹਾ ਸੀ ਇੱਕ ਸੌ ਛੱਬੀ ਜਿਹੜਾ ਕਿਸਮ ਆ ਝੋਨੇ ਦੀ ਉਹ ਬੀਜ ਲਓ, ਅਸੀਂ ਚੱਕਾਂਗੇ, ਪਰ ਚੱਕੀ ਨਹੀਂ, ਕਿਸਾਨ ਜਿਹੜੇ ਨਾ ਰੁਲ ਗਏ ਸੀਗੇ।
ਤੇ ਇਹ ਜਿਹੜੀ ਮੈਂ ਲੈਣ ਸਾਡੇ ਕੋਲ ਹੈ ਨਾ, ਇਹਦੇ ਉੱਤੇ ਵੀ ਵਿਚਾਰ ਹੋਣਾ ਚਾਹੀਦਾ, ਪਰ ਨਹੀਂ, ਹਕੂਮਤ ਦਾ।
ਸੋ ਇਸ ਕਰਕੇ ਇਸੇ ਤਰ੍ਹਾਂ ਡੈਮ ਸੇਫਟੀ ਐਕਟ ਵਾ, ਜਿਹਦੇ ਵਿੱਚ ਪੰਜਾਬ ਦੇ ਪਾਣੀਆਂ ਉੱਤੇ ਕਾਰਪੋਰੇਟ ਤੇ ਵੱਡੀਆਂ ਕੰਪਨੀਆਂ ਕਬਜ਼ਾ ਕਰਨਾ ਚਾਹੁੰਦੀਆਂ ਨੇ। ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਡੈਮ ਸੇਫਟੀ ਐਕਟ ਜਿਹੜਾ ਕੇਂਦਰ ਸਰਕਾਰ ਨੇ ਪੰਜਾਬ ਦਾ ਜਿਹੜਾ ਵਿਸ਼ਾ ਵਾ ਉਹ ਖੋਹ ਕੇ ਸੈਂਟਰ 'ਚ ਖੜਨਾ ਚਾਹੁੰਦੇ ਨੇ, ਪੰਜਾਬ ਦੇ ਪਾਣੀਆਂ ਤੇ ਦਰਿਆਵਾਂ ਤੇ ਡੈਮਾਂ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਇਹ ਜਿਹੜਾ ਰੱਦ ਅਸੈਂਬਲੀ ਦੇ ਵਿੱਚ ਮਤਾ ਪਾਸ ਕਰਕੇ ਇਹਨੂੰ ਰੱਦ ਕੀਤਾ ਜਾਵੇ। ਜਿੰਨੇ ਆਬਾਦਕਾਰ ਤੇ ਮੁਜ਼ਾਰੇ ਕਿਸਾਨ ਨੇ ਉਹਨਾਂ ਨੂੰ ਮਾਲਕੀ ਹੱਕ ਦਿੱਤੇ ਜਾਣ। ਜਿਹੜੀਆਂ ਉਹਨਾਂ ਦੇ ਨਾਲ ਗਰਦੌਰੀਆਂ ਸੀ ਉਹ ਲਾਹ ਕੇ ਜਿਹੜਾ ਸਰਕਾਰ ਦੇ ਨਾਲ ਕੀਤੀਆਂ ਨੇ, ਦੁਬਾਰਾ ਉਹਨਾਂ ਦੇ ਨਾਲ ਕੀਤੀਆਂ ਜਾਣ, ਤਾਂ ਜੋ ਟਿਊਬਵੈੱਲਾਂ ਦੇ ਕਨੈਕਸ਼ਨ ਲੈ ਸਕਣ, ਕਰਜ਼ੇ ਲੈ ਸਕਣ। ਇਹ ਵੀ ਜਿਹੜਾ ਨਾ ਅਸੀਂ ਮੰਗ ਕੀਤੀ ਹੈ। ਇਸ ਕਿਸਮ ਦੀਆਂ ਸਾਡੀਆਂ ਦਸ ਬਾਰਾਂ ਮੰਗਾਂ ਹੋਰ ਨੇ ਜਿਨ੍ਹਾਂ ਉੱਤੇ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਮੰਨੇ। ਕੁਝ ਸਾਡੀਆਂ ਦਿੱਲੀ ਸਰਕਾਰ ਨਾਲ ਸੰਬੰਧਿਤ ਨੇ ਕਿ ਐਮਐਸਪੀ ਦਾ ਜਿਹੜਾ ਕਾਨੂੰਨ ਆ ਉਹਨੂੰ ਬਣਾਇਆ ਜਾਵੇ ਔਰ ਖਰੀਦ ਦੀ ਗਰੰਟੀ ਦਾ ਕਾਨੂੰਨ ਜਿਹੜਾ ਬਣਾਇਆ ਜਾਵੇ। ਦਿੱਲੀ ਮੋਰਚੇ ਨਾਲ ਸੰਬੰਧਿਤ ਜਿੰਨੀਆਂ ਪੈਂਡਿੰਗ ਮੰਗਾਂ ਨੇ ਉਹ ਸਾਰੀਆਂ ਲਾਗੂ ਕੀਤੀਆਂ ਜਾਣ। ਅੱਜ ਦਾ ਸਾਡਾ ਜਿਹੜਾ ਮਨੋਰਥ ਆ ਉਹ ਇੰਨਾ ਕੁ।
ਕੀ ਨਾਮ ਆਪਣਾ?
ਮੇਰਾ ਨਾਮ ਗੁਰਵਿੰਦਰ ਸਿੰਘ ਜੀਵਨ ਚੱਕ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਹੈ ਜੀ। ਇਹ ਤੁਹਾਡਾ ਤੇ ਪਹਿਲਾਂ ਮੈਂ ਸਵਾਗਤ ਕਰਨਾ ਜੀ ਵੀ ਮੀਡੀਆ ਨੇ ਜਦੋਂ ਵੀ, ਚੰਗੇ ਮੀਡੀਆ ਨੇ ਜਦੋਂ ਵੀ ਕੋਈ ਪ੍ਰੋਬਲਮ ਆਈ, ਉਹਦੇ ਆਪ ਮਦਦ ਕੀਤੀ। ਅੱਜ ਧਰਨੇ ਦੇ ਵਿੱਚ ਮੇਰੇ ਨਜ਼ਰੀਏ ਦੇ ਮੁਤਾਬਕ ਭਗਵੰਤ ਮਾਨ ਜੀ ਜਿਹੜੇ ਬਹੁਤ ਘਬਰਾ ਚੁੱਕੇ ਨੇ, ਉਹਨੂੰ ਇੱਕ ਸਮਝ ਆ ਗਈ ਵੀ ਇੱਥੇ ਪੰਜਾਬ ਦੇ ਲੋਕ ਜਥੇਬੰਦਕ ਹੋ ਕੇ ਉਹ ਆਪਣੀ ਹੱਕੀ ਮੰਗਾਂ ਲਈ ਉਹ ਸਮਰੱਥ ਹੋ ਗਏ ਮਨਾਉਣ ਲਈ। ਉਹਦੇ ਤੋਂ ਘਬਰਾਉਂਦੇ ਹੋਏ ਉਹਨਾਂ ਨੇ ਕੋਈ ਜਵਾਬ ਨਹੀਂ ਦੇ ਸਕੇ, ਉੱਥੋਂ ਨਿਕਲੇ। ਨਿਕਲ ਕੇ ਇੱਕ ਦੇਖੋ ਬਹੁਤ ਜਿਹੜਾ ਲੋਕਤੰਤਰ ਵਿੱਚ ਮੁੱਖ ਮੰਤਰੀ ਦਾ ਗੈਰ ਮੁੱਖ ਮੰਤਰੀ ਵਾਲਾ ਵਤੀਰਾ ਕੀਤਾ। ਰਾਤ ਤਿੰਨ ਵਜੇ ਇਹ ਸਾਡੇ ਮੇਰੇ ਵੀਰ ਸਤਵੀਰ ਸਿੰਘ ਵੀ ਨੇ, ਸਾਡੇ ਜਥੇਬੰਦੀ ਦੇ ਵੀ ਬੰਦੇ ਸੀ, ਸਾਰੀਆਂ ਜਥੇਬੰਦੀਆਂ ਦੇ ਰਾਤ ਤਿੰਨ ਵਜੇ ਚੁਕਾਏ। ਤਿੰਨ ਵਜੇ ਕੁਝ ਉਹ ਬੰਦੇ ਚੁਕਾ ਤੇ ਜਿਹੜੇ ਰਹਿ ਗਏ ਉਹਨਾਂ ਨੂੰ ਪੰਜ ਤਰੀਕ ਨੂੰ ਸਾਨੂੰ ਉੱਥੇ ਅਰੈਸਟ ਕੀਤਾ। ਇਹਦੇ ਚ ਇੱਕ ਮੈਂ ਉਹਨੂੰ ਸਬਕ ਸਿਖਾਉਣ ਦੀ ਗੱਲ ਦੱਸਣਾ ਵੀ ਫੇਰ ਮੈਡਮ ਜੀ ਇਸ ਤੋਂ ਬਾਅਦ ਅਸੀਂ ਬੜੇ ਸਪਸ਼ਟ ਸ਼ਬਦਾਂ ਨਾਲ ਕਰਦੇ ਵੀ ਸਾਡੇ ਏਕੇ ਨੇ, ਸਾਡੇ ਸੰਯੁਕਤ ਮੋਰਚੇ ਦੇ ਲੀਡਰਾਂ ਦੀ ਸਮਝ ਨੇ ਤੇ ਲੋਕਾਂ ਦੇ ਜੋਸ਼ ਨੇ ਉਹਨੂੰ ਮਜਬੂਰ ਕਰਤਾ। ਰਾਤ ਸਾਡੇ ਚਾਰ ਪੰਜ ਤਰੀਕ ਨੂੰ ਰਾਤ ਵੀ ਬੰਦੇ ਛੱਡੇ ਆ, ਬਾਜ ਤੋਂ ਦੇ ਘਰੇ ਗਏ ਤੇ ਬਾਕੀ ਛੇ ਤਰੀਕ ਨੂੰ ਛੱਡੇ। ਉਹ ਸਰਕਾਰ ਬੇਹੱਦ ਲੋਕਤੰਤਰ ਨਾਂ ਤੇ ਕਲੰਕ ਹੈ।
ਤੇ ਉਹਨੂੰ ਇਹ ਯਕੀਨ ਹੋ ਗਿਆ ਵੀ ਪੰਜਾਬ ਦੇ ਲੋਕ ਹੁਣ ਮੇਰੇ ਡਰ ਅੱਗੇ ਝੁਕਣ ਵਾਲੇ ਨਹੀਂ, ਇਹ ਸਮਰੱਥ ਨੇ। ਜੇ ਕੋਈ ਉਹ ਇੱਕ ਦਾ ਜਵਾਬ ਦੇਗਾ, ਉਹਨੂੰ ਦੇਣ ਦੇ ਸਮਰੱਥ ਨੇ। ਸਾਡੇ ਜਥੇਬੰਦਕ ਲੋਕ, ਪੰਜਾਬ ਦੇ ਹਰ ਜੁਝਾਰੂ ਲੋਕ, ਇਹ ਚ ਮੀਡੀਆ ਵੀ ਦੇ ਚੰਗੇ ਆ, ਜਿਹੜਾ ਮੀਡੀਆ ਦਾ ਬੜਾ ਅਹਿਮ ਰੋਲ ਸੀ, ਹਰ ਬੰਦੇ ਦਾ ਇਹ ਸੰਯੋਗ ਨੇ। ਇਹ ਉਹਦਾ ਅੱਜ ਦਾ ਜਿਹੜਾ ਧਰਨਾ ਉਹਨਾਂ ਨੂੰ ਸਬਕ ਹੈ ਵੀ ਅਸੀਂ ਘਰ ਨਹੀਂ ਰਹਿਣ ਵਾਲੇ। ਤੇਰੀ ਹਰ ਗੱਲ ਨੂੰ ਤੂੰ ਜੇ ਜੇਲ੍ਹ ਭੇਜੇਗਾ, ਅਸੀਂ ਉੱਥੇ ਵੀ ਤਿਆਰ ਆ, ਤੇਰੇ ਹਰ ਜ਼ੁਲਮ ਨੂੰ ਤਿਆਰ ਆ। ਅਸੀਂ ਸਮਝ ਦੇ ਨਾਲ, ਸ਼ਾਂਤੀ ਦੇ ਨਾਲ, ਪੰਜਾਬ ਵਿੱਚ ਸ਼ਾਂਤੀ ਕਾਇਮ ਰਹੇਗੀ, ਇਹ ਸਾਡਾ ਮੁੱਖ ਏਜੰਡਾ ਆ, ਸਾਡਾ ਕੀ ਸਾਡੇ ਸੰਯੁਕਤ ਮੋਰਚੇ ਦਾ। ਤੇ ਲੋਕਾਂ ਦੇ ਵਿੱਚ ਜਿਹੜਾ ਇਕੱਠ ਹੈ, ਇਹਦੇ ਇੱਕ ਉਹਨੂੰ ਵਧਾਈ ਵੀ ਦਿੰਦੇ ਆ ਵੀ ਉਹਦੇ ਇਹ ਵਤੀਰੇ ਨੇ ਸਾਨੂੰ ਲੋਕਾਂ ਨੇ ਹੋਰ ਸਾਡੀ ਜਥੇਬੰਦੀਆਂ ਮਜ਼ਬੂਤ ਹੋਈਆਂ ਨੇ ਤੇ ਆਉਣ ਵਾਲੇ ਸਮੇਂ 'ਚ ਉਹਦਾ ਰਿਜ਼ਲਟ ਦੇ ਤੁਸੀਂ ਦੇਖੋਗੇ ਪੰਜਾਬ ਦੇ ਵਿੱਚ ਉਹ ਦਿਖਾਈ ਵੀ ਦੇਣਗੇ। ਇੰਨੇ ਲਫ਼ਜ਼ਾਂ ਨਾਲ ਹੀ ਮੈਂ ਤੁਹਾਡਾ ਤੇ ਜਿਹੜੇ ਮੇਰੇ ਵੀਰ ਸੁਣਦੇ ਹੋਣਗੇ ਉਹਨਾਂ ਦਾ ਸਤਿਕਾਰ ਵੀ ਕਰਨੇ, ਧੰਨਵਾਦ ਵੀ ਆ। ਤੇ ਸੰਯੁਕਤ ਮੋਰਚਾ ਹੈਗਾ ਤੇ ਰਹੇਗਾ ਵੀ ਤੇ ਚੱਲਦਾ ਵੀ ਰਹੇਗਾ।
ਠੀਕ ਹੈ, ਤੇ ਉਸ ਤੋਂ ਨਾਲ ਸ਼ੁਰੂ
ਇਹਨਾਂ ਨੂੰ ਮੈਂ ਹੁਣ ਬੇਨਤੀ ਕਰਦਾ ਸੁਖਦੇਵ ਸਿੰਘ ਚੱਕੋਵਾਲ, ਕੁੱਲ ਹਿੰਦ ਕਿਸਾਨ ਸਭਾ ਅਜੇ ਭਵਨ ਵੱਲੋਂ, ਇੱਕ ਮਿੰਟ ਜੀ, ਕੁੱਲ ਹਿੰਦ ਕਿਸਾਨ ਸਭਾ ਅਜੇ ਭਵਨ ਵੱਲੋਂ, ਉਹ ਉਹਨਾਂ ਦੇ ਬਾਅਦ ਮੰਗਲ ਸਿੰਘ ਜੀ ਲੀਡਰ
ਸੁਖਦੇਵ ਸਿੰਘ ਭਾਗੋਕਾਵਾਂ, ਪੰਜਾਬ ਕਿਸਾਨ ਯੂਨੀਅਨ ਦਾ ਮੈਂ ਸਟੇਟ ਕਮੇਟੀ ਮੈਂਬਰ ਹਾਂ ਜੀ। ਅੱਜ ਸਾਡਾ ਸੰਯੁਕਤ ਮੋਰਚੇ ਵੱਲੋਂ ਅਸੀਂ ਇੱਥੇ ਧਰਨਾ ਦੇਣ ਆਏ ਹਾਂ ਮੰਤਰੀ ਦੇ ਘਰ ਅੱਗੇ, ਤੇ ਇਹ ਸਾਰੇ ਪੰਜਾਬ ਦੇ ਵਿੱਚ ਸਾਰੇ ਮੀਡੀਆ ਨੂੰ ਪਤਾ ਕਿ ਪੰਜ ਤਰੀਕ ਤੋਂ ਬਾਅਦ ਕਿਵੇਂ ਜਿਹੜਾ ਸਰਕਾਰ ਦਾ ਵਿਵਹਾਰ ਜਿਹੜਾ ਉਹ ਸਾਡੇ ਕਿਸਾਨਾਂ ਪ੍ਰਤੀ ਰਿਹਾ। ਸਾਡੇ ਕਿਸਾਨਾਂ ਦੇ ਨਾਲ ਬਹੁਤ ਅਸੀਂ ਸਮਝਦੇ ਹਾਂ ਵੀ ਮੁੱਖ ਮੰਤਰੀ ਦੇ ਅਹੁਦੇ ਤੇ ਹੁੰਦਿਆਂ ਇਸ ਤਰ੍ਹਾਂ ਦਾ ਵਤੀਰਾ ਕਰਨਾ ਇਹ ਕੋਈ ਸਾਨੂੰ ਸ਼ੋਭਾ ਨਹੀਂ ਦਿੰਦਾ, ਨਾ ਉਹਨੂੰ ਸ਼ੋਭਾ ਦਿੰਦਾ, ਨਾ ਲੋਕਾਂ ਨੂੰ ਸ਼ੋਭਾ ਦਿੰਦਾ, ਨਾ ਪੰਜਾਬ ਦੇ ਜਿਹੜੇ ਬੁੱਧੀਜੀਵੀ ਆ, ਸਿਆਣੇ ਦਾਨਿਸ਼ਮੰਦ ਲੋਕ ਜਿਹੜੇ ਆ, ਉਹਨਾਂ ਨੇ ਬਹੁਤ ਬੁਰਾ ਮਨਾਇਆ ਕਿ ਮੁੱਖ ਮੰਤਰੀ ਦਾ ਜਿਹੜਾ ਇਹ ਵਿਵਹਾਰ ਆ।
ਅੱਜ ਦੇ ਮੋਰਚੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਇਕੱਤਰ ਹੋਏ ਮੇਰੇ ਭਰਾਓ, ਤੇ ਬਹੁਤ ਦੇਸ਼ ਦਾ ਨੇ ਫਤਿਹ ਸਿੰਘ ਜੀ ਬੋਲੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਜਿਹੜੀਆਂ ਉਹਨਾਂ ਨੇ ਉੱਥੇ ਸਵਾਲ ਰੇਜ ਕੀਤੇ ਜਾਂ ਜਿਹੜੀਆਂ ਗੱਲਾਂ ਨੇ, ਉਹ ਸਾਰੇ ਸਿਆਣੇ ਬੰਦੇ ਸਮਝਦੇ ਆ।
ਸਰਕਾਰਾਂ ਕਈ ਆਈਆਂ, ਕਈ ਗਈਆਂ ਤੇ ਕਈ ਆਉਂਦੀਆਂ ਨੇ।
ਆ ਤੁਸੀਂ ਵੇਖ ਰਹੇ ਹੋ, ਬੜੇ ਆਰਾਮ ਨਾਲ ਬੈਠ ਕੇ ਸਾਡੇ ਜਿਹੜੇ ਕਿਸਾਨ ਨੇ ਉਹ ਸੁਣ ਰਹੇ ਆ, ਸਾਡੇ ਵਿਚਾਰ ਸੁਣ ਰਹੇ, ਸਾਡੇ ਆਗੂਆਂ ਦੇ ਸੁਣ ਰਹੇ ਆ।
ਮੈਂ ਕੋਈ ਤੁਲਨਾ ਕਰਨ ਲੱਗਾ, ਮੇਰੀ ਗੱਲ ਦਾ ਕੋਈ ਗੁੱਸਾ ਨਾ ਕਰਿਓ। ਤੇ ਕਾਂਗਰਸ ਗਈ ਤੇ ਇਹ ਆਏ ਤੇ ਅਸੀਂ ਖੁਸ਼ ਹੋਏ, ਫਰਕ ਕੀ ਪਿਆ?
ਉਹਨਾਂ ਨੇ ਡਰਾਉਣ ਦੀ ਕੋਸ਼ਿਸ਼ ਕੀਤੀ, ਪਰ ਨਹੀਂ, ਇਹ ਡਰਨ ਵਾਲੀ ਗੱਲ ਨਹੀਂ ਹੁੰਦੀ। ਡਰਦਾ ਤੇ ਜਿਹੜਾ ਕੋਈ ਚੋਰ ਬੰਦਾ ਵਾ, ਜਿਹੜਾ ਕੋਈ ਜਿਹੜਾ ਗਲਤ ਬੰਦਾ ਵਾ, ਬੇਈਮਾਨ ਬੰਦਾ ਵਾ, ਉਹ ਡਰਦਾ ਵਾ।
ਮੇਰੇ ਪਿਤਾ ਜੀ ਬੰਦਾ ਇੱਕ ਕਹਿੰਦਾ, ਕਾਂਗਰਸ ਜੀ ਉਹ ਸੁੱਚਾ ਸਿੰਘ ਦਲ ਪਟ ਜਿਹੜਾ ਵਾ ਨਾ ਐਤਕੀ ਉਹ ਬਦਲ ਗਿਆ, ਦਲ ਪਟ ਹੁੰਦਾ ਨਹੀਂ ਆਦਮੀ, ਗੁੱਸਾ ਨਾ ਕਦੇ ਕਰਿਓ।
ਅਸੀਂ ਤੇ ਜਿਹੜੇ ਪੰਜਾਬ ਦੇ ਜਿਹੜੇ ਕਿਰਤੀ ਲੋਕ ਆ, ਸੱਚੇ ਸੁੱਚੇ ਲੋਕ ਆ, ਇੰਨਾ ਇੰਨਾ ਚਿਰ ਹੋ ਗਿਆ ਜਥੇਬੰਦੀਆਂ 'ਚ ਕੰਮ ਕਰਦੇ ਆ, ਹਮੇਸ਼ਾ ਸੱਚ ਦਾ ਜਿਹੜਾ ਪਹਿਰਾ ਦਿੱਤਾ।
ਕਹਿੰਦਾ ਵੀ ਹੁਣ ਕੌਣ ਆ ਗਿਆ ਜੀ? ਕਹਿੰਦਾ ਜੀ ਹੁਣ ਆ ਗਿਆ ਸੁੱਚਾ ਸਿੰਘ ਰਾਮਗੜੀਆ।
ਇਹ ਡਰਨ ਵਾਲੇ ਨਹੀਂ ਲੋਕ, ਤੇ ਉਹਨਾਂ ਦੇ ਡਰਾਉਣ ਦੇ ਬਾਵਜੂਦ ਹੀ ਅੱਜ ਸਾਰੇ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਹੀ ਜਿਵੇਂ ਤੁਸੀਂ ਵੇਖ ਰਹੇ ਹੋ ਵੀ ਅੱਜ ਲਾਲ ਚੰਦ ਕਟਾਰੂ ਚੱਕ ਦੇ ਮੰਤਰੀ ਦੇ ਘਰ ਦੇ ਸਾਹਮਣੇ ਜਿਹੜਾ ਧਰਨਾ ਦਿੱਤਾ ਜਾ ਰਿਹਾ, ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਵੱਡੇ ਥਾਵਾਂ ਦੇ ਉੱਤੇ ਜਿਹੜੇ ਧਰਨੇ ਜਿਹੜੇ ਦਿੱਤੇ ਜਾ ਰਹੇ ਆ।
ਉਹ ਕਹਿੰਦਾ ਫਰਕ ਕੀ ਪਿਆ? ਉਹ ਸੁੱਚੇ ਨਾਲ ਲਾਉਂਦਾ ਵੀ ਹੁਣ ਚੇਤੇ ਨਾ ਲੱਗੀ, ਇਹ ਫਰਕ ਪਿਆ ਜੀ, ਚੇਤੇ ਨਾਲ ਲਾਉਂਦੇ ਸੀ, ਭਰੋਸੇ ਨਾਲ ਲਾਉਂਦੇ ਬੰਦਿਆਂ ਆਪਦਾ ਅਮਰੀਕਾ ਨਾਲ।
ਕਦੀ ਵੀ ਜਿਹੜੇ ਸਾਡੇ ਕਿਰਤੀ ਲੋਕ ਨੇ, ਕਿਸਾਨ ਲੋਕ ਨੇ, ਇਹ ਡਰਨ ਵਾਲੇ ਨਹੀਂਗਾ, ਕਿਉਂਕਿ ਸੱਚੇ ਨੇ, ਇਹ ਤੇ ਇਹਨਾਂ ਨੂੰ ਡਰਾਇਆ ਜਾ ਹੀ ਸਕਦਾ ਨਹੀਂਗਾ।
ਮੈਂ ਕਹਿੰਦਾ ਵੀ ਜਿੱਦਣ ਕਟਾਰੂ ਚੱਕ ਸਾਹਿਬ ਬਣੇ ਤੇ ਮੇਰੀ ਭੈਣ ਬਾਹਰ
ਪਿਛਲਾ ਵੀ ਤੁਹਾਡੇ ਸਾਹਮਣੇ ਇਤਿਹਾਸ ਆ ਵੀ ਜਿਹੜੀ ਕੇਂਦਰ ਸਰਕਾਰ ਦੇ ਖਿਲਾਫ ਹੀ ਮ- ਅੰਦੋਲਨ ਲੜ ਕੇ ਆਏ ਆ, ਉੱਥੇ ਬਾਰਾਂ ਤੇਰਾਂ ਮਹੀਨੇ ਜਿਹੜੇ ਬਾਰਡਰਾਂ ਦੇ ਉੱਤੇ ਬਹਿ ਕੇ ਤੇ ਆਪਣੀ ਜਿੱਤ ਮਨਾ ਕੇ ਆਇਆ।
ਕੈਨੇਡਾ ਅਮਰੀਕਾ ਨੂੰ ਉਹਦਾ ਫੋਨ ਆਏ
ਤੇ ਇਹ ਤੇ ਗੱਲਾਂ ਹੀ ਥੋੜੀਆਂ ਨੇ, ਛੋਟੀਆਂ ਨੇ, ਮਤਲਬ ਜਿਹੜੇ ਮਾਮਲੇ ਆ ਬਹੁਤ ਲੰਮਾ ਜਿਹੜਾ ਇਹਦਾ ਵਿਸਥਾਰ ਮੰਗ ਕਰਦੇ ਆ, ਸਮਾਂ ਮੰਗ ਕਰਦੇ ਆ, ਉਹ ਅਸੀਂ ਇੱਥੇ ਵਿਚਾਰਾਂ ਆਪਣੇ ਭਰਾਵਾਂ ਨਾਲ ਸਾਂਝੀਆਂ ਕਰਦੇ ਆ।
ਸਰ, ਅਗਰ ਤੁਹਾਨੂੰ
ਸੰਘਰਸ਼ ਤੁਸੀਂ ਵੇਖਿਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦਾ ਹੋਵੇਗਾ ਵੀ ਸਰਕਾਰ ਨੂੰ ਨੀਂਦ ਹੀ ਨਹੀਂ ਆਉਣੀ ਕਰਨੀ। ਭਗਵੰਤ ਮਾਨ ਤੇ ਖਾਸ ਕਰਕੇ ਜਿਹੜਾ ਮੁੱਖ ਮੰਤਰੀ ਆ, ਇਹ ਰਾਤ ਨੂੰ ਵੀ ਉੱਠ ਕੇ ਜਿਹੜਾ ਤਰਬਕ ਤਰਬਕ ਕੇ ਜਾਗਿਆ ਕਰੇਗਾ ਵੀ ਇਹ ਕੀ ਬਣ ਗਿਆ। ਇਹ ਅਸੀਂ ਹਾਲਾਤ ਕਰ ਦਿਆਂਗੇ।
ਆਪਣਾ ਨਾਮ ਦੱਸੋ, ਆਪਣਾ ਅਹੁਦਾ ਦੱਸ ਦਿਓ ਤੇ ਨਾਲ।
ਹਾਂ, ਠੀਕ ਠੀਕ।
ਹਾਂਜੀ,
ਮੈਂ ਕੇਵਲ ਕਾਲੀਆ, ਕੁੱਲ ਹਿੰਦ ਕਿਸਾਨ ਸਭਾ ਦਾ ਆਗੂ, ਸੰਯੁਕਤ ਮੋਰਚੇ ਵਿੱਚ ਸਾਡੀ ਜਥੇਬੰਦੀ ਸ਼ਾਮਲ ਆ। ਅੱਜ ਅਸੀਂ ਆਪ ਸਰਕਾਰ ਦੇ ਬਾਨਵੇਂ ਐਮਐਲਏ ਦੇ ਘਰਾਂ ਸਾਹਮਣੇ ਇਹ ਮੁਜ਼ਾਹਰੇ ਕਰ ਰਹੇ ਹਾਂ। ਕਾਰਨ ਇਹ ਆ ਕਿ ਖੇਤੀ ਜਿਹੜੀ ਆ ਉਹ ਰਾਜ ਦਾ ਵਿਸ਼ਾ ਆ, ਤੇ ਰਾਜ ਦਾ ਵਿਸ਼ਾ ਹੋਣ ਕਰਕੇ ਖੇਤੀ ਨਾਲ ਸੰਬੰਧਿਤ ਮੰਗਾਂ ਬਹੁਤੀਆਂ ਜਿਹੜੀਆਂ ਉਹ ਪੰਜਾਬ ਨਾਲ ਸੰਬੰਧਿਤ ਨੇ। ਮੁੱਖ ਮੰਤਰੀ ਨਾਲ ਗੱਲ ਹੋਈ, ਗੱਲ ਨੂੰ ਹੰਕਾਰੀ ਵਤੀਰਾ ਕਰਦਿਆਂ ਅੱਧ ਚੋਂ ਛੱਡ ਕੇ ਤੁਰ ਗਿਆ ਵੀ ਜੇ ਤੁਸੀਂ ਮੁਜ਼ਾਹਰਾ ਕਰਨਾ ਤੇ ਫਿਰ ਕਰ ਲਓ। ਇੱਕ ਮੁਜ਼ਾਹਰਾ ਰੋਕਣ ਬਦਲੇ ਪੰਜ ਸੌ ਮੁਜ਼ਾਹਰੇ ਹੋ ਗਏ ਤੇ ਅੱਜ ਬਾਨਵੇਂ ਮੁਜ਼ਾਹਰੇ ਹੋਰ ਹੋਣ ਜਾ ਰਹੇ ਆ। ਮੰਗਾਂ ਬੜੀਆਂ ਸਪਸ਼ਟ ਨੇ ਵੀ ਖੇਤੀ ਨੀਤੀ ਤੁਹਾਂ ਕੇਂਦਰ ਦੀ ਰੱਦ ਕੀਤੀ ਆ, ਧੰਨਵਾਦ ਕਰਦੇ ਆ, ਪਰ ਪੰਜਾਬ ਦੀ ਖੇਤੀ ਨੀਤੀ ਜਿਹੜੀ ਆ ਉਹ ਬਣਾਈ ਜਾਵੇ ਵੀ ਤੁਸੀਂ ਖੇਤੀ ਬਾਰੇ ਨੀਤੀ ਕਰੋਗੇ ਕੀ? ਆ ਜਿਹੜਾ ਕਿਸਾਨਾਂ ਸਿਰ ਕਰਜ਼ਾ ਚੜਿਆ, ਇਹ ਉਹਨਾਂ ਦੇ ਖਰਚੇ ਕਰਕੇ ਨਹੀਂ ਚੜਿਆ, ਚੜਿਆ ਇਸ ਕਰਕੇ ਆ ਵੀ ਕਿਸਾਨ ਨੂੰ ਪੂਰਾ ਭਾਅ ਨਹੀਂ ਮਿਲਦਾ, ਐਮਐਸਪੀ ਪੂਰੀ ਨਹੀਂ ਮਿਲਦੀ, ਜਿਸ ਨੂੰ ਪੂਰਾ ਕਰਨ ਲਈ ਉਹਨੂੰ ਮਜਬੂਰੀ ਵਸ ਕਰਜ਼ਾ ਲੈਣਾ ਪੈਂਦਾ ਆ। ਸਾਡੀ ਮੰਗ ਆ ਵੀ ਉਹ ਕਰਜ਼ਾ ਮਾਫ ਕਰੇ ਤੇ ਪੰਜਾਬ ਸਰਕਾਰ ਨੇ ਹੀ ਕਰਨਾ। ਅਸੀਂ ਪੰਜਾਬ ਸਰਕਾਰ ਨੂੰ ਕਵਾਂਗੇ ਵੀ ਗੱਲ ਤੈਨੂੰ ਕਰਨੀ ਪੈਣੀ ਆ, ਆਪਣਾ ਸਮਾਂ ਵੀ ਖਰਾਬ ਨਾ ਕਰ ਤੇ ਸਾਡੀ ਲੜਾਈ ਵਿੱਚ ਵੀ ਵਿਘਨ ਨਾ ਪਾ। ਮੰਗਾਂ ਮੰਨ ਤੇ ਮੰਗਾਂ ਮੰਨਣ ਤੋਂ ਪਹਿਲਾਂ ਗੱਲਬਾਤ ਦਾ ਸੱਦਾ ਦੇ ਤਾਂ ਕਿ ਇਹਨਾਂ ਮਸਲਿਆਂ ਦਾ ਹੱਲ ਹੋ ਸਕੇ।
ਪੰਜਾਬ ਦੇ ਸੀਐਮ ਭਗਵੰਤ ਮਾਨ ਕਹਿੰਦੇ ਆ ਕਿ
ਅੱਜ ਜਿਹੜਾ ਅਸੀਂ ਇਹ ਮੁਜ਼ਾਹਰਾ ਕਰ ਰਹੇ ਹਾਂ, ਇਹਦੇ ਵਿੱਚ ਅਠਾਰਾਂ ਮੰਗਾਂ ਦਾ ਵਰਣਨ ਕੀਤਾ ਅਸਾਂ ਜਿਹੜੀਆਂ ਪੰਜਾਬ ਨਾਲ ਸੰਬੰਧਿਤ ਨੇ। ਮੈਂ ਪੜ੍ਹ ਕੇ ਵੀ ਸੁਣਾਇਆ ਉਹ ਮੰਗ ਪੱਤਰ। ਅਠਾਰਾਂ ਮੰਗਾਂ ਜਿਹੜੀਆਂ ਉਹ ਪੰਜਾਬ ਨਾਲ ਹੀ ਸੰਬੰਧਿਤ ਨੇ। ਪੰਜਾਬ ਦੀ ਖੇਤੀ ਨੀਤੀ ਬਣਾਉਣੀ ਆ ਪੰਜਾਬ ਨੇ ਬਣਾਉਣੀ ਆ, ਕਰਜ਼ੇ ਮਾਫ ਕਰਨੇ ਪੰਜਾਬ ਸਰਕਾਰ ਨੇ ਕਰਨੇ ਆ, ਆਬਾਦਕਾਰਾਂ ਨੂੰ ਹੱਕ ਮਾਲਕੀ ਦੇਣੇ ਉਹ ਪੰਜਾਬ ਸਰਕਾਰ ਨੇ ਦੇਣੇ ਆ, ਸਮਾਰਟ ਜਿਹੜੇ ਮੀਟਰ ਨੇ ਉਹ ਲਾਉਣੇ ਆ ਤੇ ਪੰਜਾਬ ਸਰਕਾਰ ਨੇ ਲਾਉਣੇ ਨੇ, ਜਿਹਦਾ ਅਸੀਂ ਵਿਰੋਧ ਕਰਦੇ ਆ। ਨਹਿਰੀ ਪਾਣੀ, ਪੀਣ ਵਾਲਾ ਪਾਣੀ ਦਾ ਜਿਹੜਾ ਪ੍ਰਦੂਸ਼ਣ ਫੈਲ ਰਿਹਾ, ਇਹ ਵੀ ਪੰਜਾਬ ਨੇ ਸੁਧਾਰਨਾ। ਇਹ ਸਾਰੀਆਂ ਸਾਡੀਆਂ
ਤੁਹਾਨੂੰ ਕੀ ਲੱਗਦਾ ਕਿ
ਜਦੋਂ ਲੋਕਾਂ ਦੇ ਮਸਲੇ ਹੱਲ ਨਹੀਂ ਨਾ ਹੋਣੇ ਤੇ ਲੋਕਾਂ ਨੇ ਫਿਰ ਆਪਣੇ ਗੁੱਸੇ ਦਾ ਪ੍ਰਗਟਾਵਾ ਕਰਨਾ।
ਅੱਜ ਕਰ ਰਹੇ ਆ। ਨਿਰੀਆਂ ਗੱਪਾਂ ਮਾਰਨ ਨਾਲ ਗੱਲ ਨਹੀਂ ਬਣਨੀ, ਲੋਕਾਂ ਦੇ ਮਸਲੇ ਹੱਲ ਕਰੇ। ਲੋਕਾਂ ਦੇ ਮਸਲੇ ਹੱਲ ਨਹੀਂ ਕਰ ਰਿਹਾ, ਸਗੋਂ ਗੁੰਝਲਾਂ ਪਾ ਰਿਹਾ, ਅਣਜਾਣਿਆਂ ਵਾਲੀ ਬਚਗਾਨਾ ਰਾਜਨੀਤੀ ਕਰ ਰਿਹਾ, ਬਚਗਾਨਾ ਬਿਆਨ ਦੇ ਰਿਹਾ। ਇਹਨਾਂ ਬਿਆਨਾਂ ਨੂੰ ਛੱਡ ਕੇ ਉਹਨੂੰ ਮ- ਲੋਕਾਂ ਨਾਲ ਗੱਲ ਕਰਨੀ ਚਾਹੀਦੀ ਆ, ਕਿਸਾਨਾਂ ਨਾਲ ਵੀ ਗੱਲ ਕਰਨੀ ਚਾਹੀਦੀ ਆ, ਤਾਂ ਕਿ ਧਰਨੇ ਜ਼ਿਆਦਾ ਨਾ ਲੱਗਣ।
ਲੁੱਟ।